Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਹਰ ਸਾਲ ਹੁਸ਼ਿਆਰਪੁਰ ਦੇ ਖਡਿਆਲਾ ਸੈਣੀਆਂ ਤੋਂ ਪੈਦਲ ਸੰਗਤ ਚੱਲ ਕੇ ਸੰਘ ਦੇ ਰੂਪ ਵਿੱਚ ਗੁਰਦੁਆਰਾ ਡੇਰਾ ਬਾਬਾ ਨਾਨਕ ਪਹੁੰਚਦਾ ਹੈ। ਰਸਤੇ ਵਿੱਚ ਹਰ ਪਿੰਡ ਵਿੱਚ ਲੋਕਾਂ ਵੱਲੋਂ ਸੰਗਤਾਂ ਨੇ ਖੁੱਲ੍ਹੇ ਲੰਗਰ ਲਗਾਏ ਜਾਂਦੇ ਹਨ ਤੇ ਇਸ ਮੌਕੇ ਲੋਕਾਂ ਵੱਲੋਂ ਅਖੰਡ ਪਾਠ ਸਾਹਿਬ ਵੀ ਰੱਖੇ ਜਾਂਦੇ ਹਨ। ਇਸੇ ਤਰ੍ਹਾਂ ਹੀ ਸੰਘ ਦੇ ਪਵਿੱਤਰ ਮੇਲੇ ਦੇ ਸੰਬੰਧ ਵਿੱਚ ਪਿੰਡ ਮੂੜ ਔਲਖਾਂ ਦੀਆਂ ਸੰਗਤਾਂ ਅਤੇ ਐਨਆਰਆਈ ਦੇ ਸਹਿਯੋਗ ਨਾਲ ਖੁੱਲ੍ਹੇ ਲੰਗਰ ਲਗਾਏ ਗਏ। ਗੱਲਬਾਤ ਕਰਦਿਆਂ ਕਿਹਾ ਕਿ ਹਰ ਸਾਲ ਸੰਘ ਦੇ ਪਵਿੱਤਰ ਮੇਲੇ ਦੌਰਾਨ ਪਿੰਡ ਵਾਸੀਆਂ ਅਤੇ ਐਨਆਰਆਈ ਦੇ ਸਹਿਯੋਗ ਦੇ ਨਾਲ ਲੰਗਰ ਚਲਾਏ ਜਾਂਦੇ ਹਨ। ਨਾਲ ਹੀ ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਨਸ਼ਿਆਂ ਨੂੰ ਛੱਡ ਕੇ ਮਨੁੱਖਤਾ ਦੀ ਸੇਵਾ ਕਰਨ ਅਤੇ ਗੁਰੂ ਦੇ ਲੜ ਲੱਗਣ। ਲੰਗਰ ਵਿੱਚ ਬੀਬੀਆਂ ਵੱਲੋਂ ਵੀ ਵੱਧ ਚੜ੍ਹ ਕੇ ਸੇਵਾ ਕੀਤੀ ਗਈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਮੂੜ ਦੇ ਵਸਨੀਕ ਸਾਰੇ ਇੱਥੇ ਲਗਾਤਾਰ ਕੋਈ ਪੈਂਤੀ ਚਾਲੀ ਸਾਲ ਤੋਂ ਗੁਰੂ ਘਰ ਦੀ ਸੇਵਾ ਕਰਨੇ ਆ। ਇੱਥੇ ਸਰਦਾਰ ਸਰੈਣ ਸਿੰਘ ਉਹਨਾਂ ਦੇ ਪਰਿਵਾਰ ਨਾਲ ਮਿਲ ਕੇ ਉਹਨਾਂ ਨੇ ਸਾਨੂੰ ਬਹੁਤ ਪੰਦਰਾਂ ਦਸ ਪੰਦਰਾਂ ਮਰਲੇ ਜਗ੍ਹਾ ਦੇ ਦਿੱਤੀ ਆ। ਅਸੀਂ ਉੱਥੇ ਆਪਣਾ ਗੁਰਦੁਆਰਾ ਸਾਹਿਬ ਬਣਾਇਆ। ਹਰ ਵਾਰੀ ਲੰਗਰ ਚੱਲਦਾ, ਚੌਦਾਂ ਪੰਦਰਾਂ ਅਖੰਡ ਪਾਠ ਸਾਹਿਬ ਦੀ ਲੜੀ ਚੱਲਦੀ ਆ। ਅੱਜ ਤਿੰਨ ਦਿਨ ਹੋ ਗਏ ਨੇ ਲਗਾਤਾਰ ਜਲੇਬੀਆਂ ਦਾ ਲੰਗਰ ਚੱਲਣ ਡਿਆ। ਕੱਲ੍ਹ ਨੂੰ ਤਿੰਨ ਅਖੰਡ ਪਾਠ ਸਾਹਿਬ ਦਾ ਭੋਗ ਪੈਣਾ। ਸੰਗਤ ਚੜ੍ਹਦੀ ਕਲਾ ਨਾਲ ਸਭ ਕੁਝ ਵੱਧ ਤੋਂ ਵੱਧ ਬਣ ਡਿਆ। ਇੱਥੇ ਕੋਈ ਪਦਾਰਥ ਨਹੀਂ, ਪਤਾ ਨਹੀਂ ਕਿੰਨੇ ਕੁ ਗੱਫੇ ਦੁਨੀਆ ਪੈਸਾ ਦੇਈ ਜਾ ਰਹੀ ਹੈ, ਅਸੀਂ ਵਰਤੀ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਬੱਚਿਆਂ ਨੂੰ ਇਹ ਸੁਨੇਹਾ ਦਿੰਦੇ ਹਾਂ ਵੀ ਚੰਗੇ ਲੜ ਲੱਗੋ, ਵਧੀਆ ਸ- ਗੁਰੂ ਦੇ ਮਾਰਗ ਦੇ ਚਰਨਾਂ 'ਚ ਬਿਰਾਜੋ, ਚੰਗੀ ਸੇਵਾ ਕਰੋ, ਪੜ੍ਹੋ ਲਿਖੋ ਅਤੇ ਚੰਗੇ ਇਨਸਾਨ ਬਣੋ, ਮਾੜੇ ਨਸ਼ਿਆਂ ਤੋਂ ਦੂਰ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਨਗਰ ਨਗਰ ਮੂੜਾਂ ਤੋਂ, ਜੋ ਕਿ ਸਰਦਾਰ ਸਰੈਣ ਸਿੰਘ ਜੀ ਇਹਨਾਂ ਦਾ ਨਗਰ ਭਾਮ ਹੈ। ਸ਼ੁਰੂ ਤੋਂ ਹੀ ਅਸੀਂ ਇੱਥੇ ਲੰਗਰ ਲਗਾਉਂਦੇ ਰਹੇ ਹਾਂ। ਹੁਣ ਗੁਰੂ ਮਹਾਰਾਜ ਦੀ ਕਿਰਪਾ, ਗੁਰੂ ਨਾਨਕ ਪਾਤਸ਼ਾਹ ਦੀ, ਇੱਥੇ ਅਖੰਡ ਪਾਠ ਸਾਹਿਬ ਦੀ ਲੜੀ ਚੱਲਦੀ ਹੈ, ਜੋ ਕਿ ਹਰ ਸਾਲ ਹੀ ਚੌਦਾਂ ਤੋਂ ਪੰਦਰਾਂ ਅਖੰਡ ਪਾਠ ਸਾਹਿਬ ਹੋ ਜਾਂਦੇ ਨੇ। ਉਹਨਾਂ ਦੇ ਭੋਗ ਪਾਏ ਜਾਂਦੇ ਨੇ, ਲੰਗਰ ਲਗਾਏ ਜਾਂਦੇ ਨੇ। ਬਹੁਤ ਹੀ ਸੰਗਤ ਦਾ ਸਹਿਯੋਗ ਹੁੰਦਾ ਹੈ। ਸਾਡੇ ਮਤਲਬ ਮੂੜਾਂ ਤੋਂ ਸੰਗਤ ਆਉਂਦੀ ਹੈ, ਕੀੜੀ ਤੋਂ ਵੀ ਆਉਂਦੀ ਹੈ, ਭਾਮ ਤੋਂ ਵੀ ਇੱਥੇ ਆਉਂਦੇ ਨੇ ਆਪਣੇ ਸੇਵਾ ਵਾਸਤੇ। ਬਾਕੀ ਇਹਨਾਂ ਵੀਰ ਹੋਣਾ ਦਾ ਬਹੁਤ ਜ਼ਿਆਦਾ ਯੋਗਦਾਨ ਹੈ। ਇਹਨਾਂ ਨੇ ਸਾਰੀ ਜਗ੍ਹਾ ਸਾਡੇ ਨਗਰ ਨੂੰ ਦਿੱਤੀ ਹੈ। ਇਹ ਇਹਨਾਂ ਦੀ ਜ਼ਮੀਨ ਦੇ ਵਿੱਚ ਹੀ ਅਸੀਂ ਆ ਕੇ ਇੱਥੇ ਲੰਗਰ ਲਾਉਂਦੇ ਹਾਂ, ਅਖੰਡ ਪਾਠ ਸਾਹਿਬ ਚੱਲਦੇ ਨੇ, ਗੁਰਦੁਆਰਾ ਸਾਹਿਬ ਨੂੰ ਇਹਨਾਂ ਜਗ੍ਹਾ ਦਿੱਤੀ ਹੈ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਅਸੀਂ ਇਹ ਸੰਦੇਸ਼ ਦਿੰਦੇ ਹਾਂ, ਅਗਲੀ ਪੀੜ੍ਹੀ ਹੈ ਜਿਹੜੀ ਸਾਡੀ, ਬੱਚੇ ਜਿਹੜੇ ਨੌਜਵਾਨ ਨੇ, ਜੋ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਨਸ਼ਿਆਂ ਦੇ ਵਿੱਚ ਮਤਲਬ ਰੁੱਝ ਗਏ ਨੇ, ਅਸੀਂ ਉਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਕੁਝ ਸਿੱਖੋ। ਦੇਖੋ, ਇੱਦਾਂ ਮਹਾਰਾਜ ਦੀ ਕਿਰਪਾ ਸਾਡੇ ਏਰੀਏ ਦੇ ਉੱਤੇ, ਗੁਰੂ ਨਾਨਕ ਪਾਤਸ਼ਾਹ ਦੀ ਇੰਨੀ ਸੰਗਤ ਆਉਂਦੀ ਹੈ, ਪੈਦਲ ਯਾਤਰਾ ਜਾਂਦੀ ਹੈ ਹਰ ਸਾਲ ਹੀ, ਅਤੇ ਉਹਦੇ ਵੱਲ ਵੇਖ ਕੇ ਥੋੜ੍ਹੀ ਇਹਨਾਂ ਨੂੰ ਮਤਲਬ ਸੋਚ ਹੋਣੀ ਚਾਹੀਦੀ ਹੈ ਵੀ ਅਸੀਂ ਨਸ਼ਿਆਂ ਦੇ ਵਿੱਚ ਨਹੀਂ ਪੈਣਾ। ਅਸੀਂ ਇਹੀ ਬੇਨਤੀ ਕਰਦੇ ਹਾਂ ਬੱਚਿਆਂ ਨੂੰ ਵੀ ਨਸ਼ੇ ਤੋਂ ਦੂਰ ਰਵੋ, ਗੁਰੂ ਦੇ ਨਾਲ ਲੱਗੋ, ਗੁਰੂ ਦੇ ਲੜ ਲੱਗ ਕੇ ਰਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਗੁਰਦੁਆਰਾ ਗੁਰੂ ਨਾਨਕ ਸਿੰਘ ਸਾਹਿਬ ਗੁਰਦੁਆਰਾ ਔਲਖਾਂ ਵਾਲੇ ਮੋੜ ਤੋਂ ਚਾਰ ਤਰੀਕ ਤੋਂ ਲੈ ਕਰਕੇ ਅੱਜ ਤੱਕ ਦੋ ਤਰੀਕ ਤੱਕ ਜੋ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਆਰੰਭ ਹਰ ਸਾਲ ਹੀ ਹੁੰਦੀ ਹੈ, ਉਸ ਦੇ ਵਿੱਚ ਐਰਕੀ ਪੰਜ ਤੇ ਪੰਜ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਆਰੰਭ ਹੋਈ ਅਤੇ ਅਖੀਰਲੀ ਲੜੀ ਆ ਚੱਲ ਰਹੀ ਆ। ਅਤੇ ਜੋ ਸੰਗਤਾਂ ਆਉਂਦੀਆਂ ਇੱਥੇ, ਆਸਾਂ ਮੁਰਾਦਾਂ ਸਾਰਿਆਂ ਦੀਆਂ ਪੂਰੀਆਂ ਹੁੰਦੀਆਂ। ਇਸ ਕਰਕੇ ਸਾਰੇ ਸੰਗਤਾਂ ਵੱਲੋਂ ਇੱਥੇ ਸਹਿਯੋਗ ਦਿੱਤਾ ਜਾਂਦਾ। ਸਾਰੀਆਂ ਸੰਗਤਾਂ ਧੰਨਵਾਦ ਕਰਨ ਵਾਸਤੇ, ਜਿਹੜੀਆਂ ਚੋਲਾ ਸਾਹਿਬ ਦਰਸ਼ਨਾਂ ਜਾਂਦੀਆਂ ਸੰਗਤਾਂ ਵਾ, ਉਹਨਾਂ ਦਾ ਧੰਨਵਾਦ ਕਰਨ ਵਾਸਤੇ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਆਰੰਭ ਹੁੰਦੀ ਹਰ ਸਾਲ ਹੀ, ਅਤੇ ਐਰਕੀ ਵੀ ਚਾਰ ਤਰੀਕ ਤੋਂ ਆਰੰਭ ਹੋਈ। ਸੋ ਪਾਤਸ਼ਾਹ ਜੀ ਦਾ ਇੱਥੇ ਜੋ ਇਸ ਗੁਰਦੁਆਰੇ 'ਤੇ ਵਿਸ਼ੇਸ਼ ਹੱਥ ਹੈ। ਸੋ ਸੰਗਤਾਂ ਨੂੰ ਅਤੇ ਬੱਚਿਆਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾਵੇ ਅਤੇ ਗੁਰੂਆਂ ਦੇ ਨਾਲ, ਗੁਰੂ ਘਰ ਦੇ ਨਾਲ ਜੋੜਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।